ਇਹ ਵੀਡੀਓ ਉਹਨਾਂ ਲਈ ਹੈ ਜਿਹੜੇ ਸ਼ਹਿਰ ਜਾ ਕੇ ਪੀਜ਼ੇ ਬਰਗਰ ਖਾਂਦੇ ਆ। ਟਿੱਕੀ ਖਾ ਲਈ, ਗੋਲ ਗੱਪੇ ਖਾ ਲਏ, ਤਗੜੇ ਚਿਕਨ ਬ੍ਰਾਂਡ ਖਾ ਲਏ, ਪੀਜ਼ੇ ਖਾ ਲਏ। ਖਾ ਤਾਂ ਲੈਂਦੇ, ਕੱਢਣੇ ਵੀ ਚਾਹੀਦੇ। ਨਿਕਲਦੇ ਕਿੱਥੇ ਹੈ? ਖੇਤ 'ਚ। ਠੀਕ ਹੈ ਜੀ। ਆਹ ਰਹੀ ਕਹੀ, ਇਹ ਕਰਦੀ ਹੈ ਸਾਰੀਆਂ ਕੈਲਰੀਆਂ ਬਰਨ ਜਿੰਨੀਆਂ ਵੀ ਹੁੰਦੀਆਂ। ਜਿੰਮ ਵਾਲਾ ਕੰਮ ਕਰਦੀ ਹੈ ਅਤੇ ਸਾਰਿਆਂ ਨੂੰ ਚਲਾਉਣੀ ਚਾਹੀਦੀ ਹੈ। ਨਾ ਵਾਲਾ ਤਾਂ ਹਫ਼ਤੇ 'ਚ ਇੱਕ ਦਿਨ ਹੀ ਚਲਾ ਲਓ, ਉਨੇ 'ਚ ਹੀ ਤਸੱਲੀਆਂ ਕਰਾ ਦਿੰਦੀ ਹੈ। ਬੂਟਿਆਂ ਵਾਲਾ ਵਾਹਣ, ਥਾਂ ਜਗ੍ਹਾ ਆਪਣੀ, ਬੂਟੇ ਲੱਗੇ ਹੋਏ, ਗੁੱਡ ਗਡਾਈ ਆ, ਕਹੀ ਨਹੀਂ ਹੁੰਦਾ ਇਹਦਾ ਹਰ ਵਾਰੀ। ਪਹਿਲਾਂ ਜੇ ਮੁਰਕ ਹੋਈ ਹੋਈ ਹੱਥਾਂ ਨਾਲ ਪੱਟ ਦੇਣੀ ਹੈ ਸਾਰੀ। ਪੱਟਣ ਤੋਂ ਬਾਅਦ ਉਹ ਜੰਤਰ ਚੱਲਣਾ, ਉਹ ਵਾਲਾ ਜਿਹੜਾ ਹੋ ਪਿਆ ਤਸੱਲੀਆਂ ਕਰਾਉਂਦਾ ਐਂ ਕਰਕੇ। ਮੁੜਕਾ ਨਾ ਐਂ ਡਿੱਗਦਾ ਜਿਵੇਂ ਪਿੱਪਲ ਦੇ ਪੱਤੇ 'ਤੇ ਮੀਂਹ ਪੈਂਦਾ ਹੁੰਦਾ, ਟੱਪ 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 ਕਰਕੇ। ਇਸ ਕਰਕੇ ਕਹਿਣਾ ਇਹ ਵੀ ਕਰਿਆ ਕਰੋ, ਖਾਓ ਵੀ ਜ਼ਰੂਰ ਅਤੇ ਕੱਢੋ ਵੀ ਜ਼ਰੂਰ। ਜ਼ਰੂਰੀ ਨਹੀਂ ਜਿੰਮ 'ਚ ਜਾ ਕੇ ਕੱਢਣਾ, ਖੇਤਾਂ 'ਚ ਵੀ ਕੱਢੋ। ਕੰਮ ਦਾ ਕੰਮ ਅਤੇ ਸਿਹਤ ਦੀ ਸਿਹਤ, ਦੋ ਕੰਮ ਇਕੱਠੇ ਹੁੰਦੇ। ਇਸ ਕਰਕੇ ਕਹਿਣਾ। ਹਾਲ ਤੁਹਾਨੂੰ ਦਿਸ ਹੀ ਰਿਹਾ ਹੋਊ। ਆਹ ਜਿੰਨਾ ਚਿਰ ਗਿੱਟਿਆਂ ਤਾਈਂ ਨਹੀਂ ਨਾ ਜਾਂਦਾ, ਉਨਾ ਚਿਰ ਕਹੀ ਚੱਲਦੀ ਨਹੀਂ। ਜਦੋਂ ਇਹ ਗਿੱਟਿਆਂ ਤਾਈਂ ਜਾ ਵੜਿਆ, ਫੇਰ ਸਰੀਰ ਭਖ ਜਾਂਦਾ, ਫੇਰ ਜਿੰਨਾ ਮਰਜ਼ੀ ਚਲਾ ਲਓ ਕੰਮ ਕਹੀ ਦਾ। ਗੱਲ ਕਰ ਕੇਰਾਂ ਇਹਨੂੰ ਗਿੱਟਿਆਂ ਤਾਈਂ ਲਿਆਉਣਾ ਔਖਾ, ਫੇਰ ਤਾਂ ਇੰਝ ਜੀਅ ਕਰਦਾ ਛੱਡ ਕੇ ਭੱਜ ਲਾ ਕੇਰਾਂ ਤਾਂ। ਗੱਲ ਕਰ ਮੁੜ ਕੇ ਨਜ਼ਾਰਾ ਆ ਜਾਂਦਾ, ਸਵਾਦ ਦੁੱਗਣਾ ਤਿੱਗਣਾ ਹੋਈ ਜਾਂਦਾ ਜਿਵੇਂ ਜਿਵੇਂ ਮੁੜਕਾ ਗਿੱਟਿਆਂ ਤਾਈਂ ਆਈ ਜਾਂਦਾ। ਐਂ ਚੱਲੀ ਜਾਣਾ। ਉੱਤੋਂ ਚੱਲਦੀ ਹੋਵੇ ਹਵਾ। ਸਾਉਣ ਮਹੀਨਾ, ਉਹ ਤਾਂ ਵੈਸੇ ਭਾਦੋ ਹੀ ਬਣਿਆ ਪਿਆ ਸਾਉਣ ਕਾਹਦਾ, ਐਂ ਤਪਾੜ ਮਾਰਦਾ, ਹੁੰਮਸ ਹੋਈ ਪਈ ਹੈ ਪੂਰੀ। ਅਲਟੀਮੇਟ ਗੱਲਬਾਤ। ਗਿਆਨ ਨਹੀਂ ਵੰਡਦੇ, ਦੱਸਦੇ ਹੀ ਐ ਵੀ ਕਹੀ ਵੀ ਚਲਾ ਲਿਆ ਕਰੋ। ਪੀਜ਼ੇ ਬਰਗਰ ਖਾਂਦੇ ਖਾਂਦੇ ਮੈਂ ਵੀ ਖਾਂਦਾ, ਇਹੀ ਤਾਂ ਗੱਲ ਨਹੀਂ, ਕੱਢ ਵੀ ਲਈਦਾ। ਓਕੇ ਜੀ, ਮਿਲਦੇ ਹਾਂ ਪਲਾਟ ਗੁੱਟਣ ਤੋਂ ਬਾਅਦ। ਗੁੱਟਦੇ ਗੁੱਟਦੇ ਨਾ ਜੀ ਇੱਥੇ ਪਹੁੰਚੇ ਸੀ ਅਜੇ, ਅਤੇ ਇੱਕ ਚੀਜ਼ ਦਿਸੀ, ਮੈਂ ਕਿਹਾ ਚਲੋ ਇਹ ਵੀ ਰਿਕਾਰਡ ਕਰ ਲਈਏ ਨਾਲ ਦੀ ਨਾਲ ਹੀ। ਉਹ ਹੈਗੀ ਹੈ ਜੀ ਆਹ ਚੀਜ਼, ਜਿਹੜੀ ਸਭ ਤੋਂ ਅਣਮੁੱਲੀ ਹੈ ਆਪਣੀ ਧਰਤੀ ਲਈ। ਬਹੁਤ ਛੇਤੀ ਨਹੀਂ ਬਣਦੀ ਹੈ, ਸਾਲਾਂ ਪ੍ਰਤੀ ਮਿਹਨਤ ਲੱਗਦੀ ਹੈ। ਤੇ ਦੇਖੋ ਨਿੱਕੇ ਨਿੱਕੇ ਬੱਚੇ ਤੁਹਾਨੂੰ ਦਿਖਾਵਾਂ ਧਰਤੀ ਤੇ ਜੇ ਥੀਲੀ ਤੇ ਆਉਣਗੇ ਤਾਂ। ਉੱਤਰ ਗਏ ਆ ਸੀ। ਅੱਜ ਕੱਲ੍ਹ ਦੀ ਪੀੜ੍ਹੀ ਤੈਨੂੰ ਸੱਪ ਹੀ ਸਮਝੀ ਜਾਊਗੀ। ਦੇਖੋ, ਬਚਾਓ। ਲਓ ਜੀ, ਪਲਾਟ ਆਪਣਾ ਹੋ ਗਿਆ ਫਿਨਿਸ਼। ਸਾਰੇ ਦੀ ਕਰਤੇ ਆਪਾਂ ਕਹੀ ਨਾਲ ਗੁਡਾਈ, ਦੇਖ ਸਕਦੇ, ਚੈੱਕ ਕਰੋ। ਹੁਣ ਇਹਨੂੰ ਜੰਤਰੇ ਨਾਲ ਪੱਧਰਾ ਕਰਕੇ ਹਲਾਂ ਨਾਲ ਬੀਜ ਦਿਆਂਗੇ, ਫਿਰ ਆਪਣਾ ਇਹ ਵਰਕ ਡਨ ਹੋ ਜਾਊਗਾ। ਸਟੀਲ ਦੀ ਕਹੀ ਹੈ, ਦੁੱਕੀ ਨਿਕਾਲਦੀ ਇਸਨੇ, ਮਜ਼ਾ ਆ ਗਿਆ। ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਸੋਹਣਾ ਜਿਹਾ ਕਮੈਂਟ ਕਰਿਓ ਤੇ ਪਲੀਜ਼, ਤੇ ਚੈਨਲ ਨੂੰ ਆਪਣੇ ਫੋਲੋ ਜਾਂ ਸਬਸਕ੍ਰਾਈਬ ਕਰ ਲਓ ਫੇਸਬੁੱਕ ਤੇ YouTube ਤੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।